ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਮਨਪ੍ਰੀਤ ਕੌਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਪੰਜਾਬ ਟੀਚਿੰਗ ਅੱਡਾ ਚੌਵੀ ਸੱਤ ਤੇ ਪੰਜਾਬ ਅੱਡਾ ਚੌਵੀ ਸੱਤ ਦੇ ਉੱਪਰ। ਸੋ ਅੱਜ ਅਧਿਆਪਕ ਦਿਵਸ ਹੈ ਤੇ ਤੁਹਾਨੂੰ ਸਾਰਿਆਂ ਨੂੰ, ਅਧਿਆਪਕ ਸਹਿਬਾਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਅਧਿਆਪਕ ਦਿਵਸ ਦੀਆਂ। ਪਰ ਜਿੰਨੇ ਵੀ ਵਿਦਿਆਰਥੀ ਆਉਣ ਵਾਲੇ ਸਮੇਂ ਦੇ ਵਿੱਚ ਅਧਿਆਪਕ ਬਣਨਾ ਚਾਹੁੰਦੇ ਆ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ, ਸੋ ਜਾਂ ਫਿਰ ਪੀਐਸ ਟੈਟ ਕਲੀਅਰ ਕਰਨਾ ਚਾਹੁੰਦੇ ਆ, ਕਿਉਂਕਿ ਹੁਣ ਸਾਡੇ ਸਾਰਿਆਂ ਦੇ ਲਈ ਪੀਐਸ ਟੈਟ ਜ਼ਰੂਰੀ ਕਰ ਦਿੱਤਾ ਗਿਆ। ਸੋ ਜੇਕਰ ਤੁਸੀਂ ਪੀਐਸ ਟੈਟ ਦੇ ਬੈਚ ਵਿੱਚ ਵੀ ਐਡਮਿਸ਼ਨ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਜੁੜ ਸਕਦੇ ਹੋ ਅੱਡਾ ਚੌਵੀ ਸੱਤ ਦੀ ਐਪ ਦੇ ਉੱਪਰ। ਸੋ ਆਪਾਂ ਦੇਖਾਂਗੇ ਕਿ ਇਸ ਐਪ ਦੇ ਉੱਪਰ ਅੱਜ ਦੇ ਦਿਨ ਖਾਸ ਤੌਰ ਤੇ ਅਧਿਆਪਕ ਦਿਵਸ ਦੇ ਉੱਪਰ ਸਾਨੂੰ ਕੋਰਸ ਦੇ ਉੱਪਰ ਕਿੰਨੀ ਕਿੰਨੀ ਛੂਟ ਮਿਲੀ ਹੈ, ਸੋ ਜ਼ਰੂਰ ਦੇਖਦੇ ਹਾਂ। ਸੋ ਕੁੱਲ ਮਿਲਾ ਕੇ ਜਦੋਂ ਹੀ ਤੁਸੀਂ ਅੱਡਾ ਚੌਵੀ ਸੱਤ ਦੀ ਐਪ ਨੂੰ ਡਾਊਨਲੋਡ ਕਰੋਗੇ ਤਾਂ ਪੰਜਾਬ ਦੀ ਆਪਸ਼ਨ ਤੇ ਚੱਲ ਜਾਣਾ। ਆਪਸ਼ਨ ਤੇ ਜਾ ਕੇ ਤੁਹਾਨੂੰ ਪੰਜਾਬ ਟੀਚਿੰਗ ਐਗਜ਼ਾਮ ਸ਼ੋ ਹੋਏਗਾ। ਸੋ ਖਾਸ ਤੌਰ ਤੇ ਇੱਥੇ ਈਟੀਟੀ ਐਂਟਰੈਂਸ ਦੇ ਬੈਚ ਦੀ ਤਿਆਰੀ ਫਿਲਹਾਲ ਬੱਚੇ ਲਗਾਤਾਰ ਇਸ ਦੀ ਮੰਗ ਵੀ ਕਰ ਰਹੇ ਆ ਤੇ ਤਿਆਰੀ ਵੀ ਹੁਣ ਕਰ ਰਹੇ ਆ, ਕਿਉਂਕਿ ਪੇਪਰ ਇੱਕੀ ਤਰੀਕ ਨੂੰ ਹੋਣ ਜਾ ਰਿਹਾ ਤੇ ਹੋ ਸਕਦਾ ਹੈ ਪੇਪਰ ਡਿਲੇ ਵੀ ਹੋ ਜਾਏ। ਸੋ ਇਸ ਕਰਕੇ ਜੇਕਰ ਤੁਸੀਂ ਹਜੇ ਤੱਕ ਵੀ ਈਟੀਟੀ ਐਂਟਰੈਂਸ ਵਾਲੇ ਬੈਚ ਵਿੱਚ ਐਡਮਿਸ਼ਨ ਲਈ ਨਹੀਂ ਲਈ ਤਾਂ ਤੁਸੀਂ ਇਸ ਦੇ ਵਿੱਚ ਜਾ ਕੇ ਐਡਮਿਸ਼ਨ ਲੈ ਸਕਦੇ ਹੋ। ਮੋਰ ਆਫਰ ਤੇ ਜਾ ਕੇ ਤੁਸੀਂ ਇੰਟਰ ਕੂਪਨ ਕੋਡ ਯੂਜ਼ ਕਰਨਾ ਹੈ Y T twenty two. Apply ਕਰਨ ਤੇ ਤੁਹਾਡਾ ਜਿਹੜਾ ਪ੍ਰਾਈਸ ਹੈ ਛੇ ਸੌ ਇਕਵੰਜਾ ਰੁਪਏ ਰਹਿ ਜਾਏਗਾ। ਇਸ ਦੇ ਵਿੱਚ ਅਸੀਂ ਯੂਜ਼ ਕੁਆਇਨਸ ਦੀ ਆਪਸ਼ਨ ਤੇ ਜਾ ਕੇ ਬਲੂ ਟਿਕ ਕਰਾਂਗੇ ਤਾਂ then ਇਹ ਪ੍ਰਾਈਸ ਹੋਰ ਵੀ ਘਟ ਜਾਏਗਾ। ਸੋ ਇਸੇ ਤਰੀਕੇ ਦੇ ਨਾਲ ਸਾਡੇ ਕੋਲੇ P S TET one paper, P S TET two paper, ਇਹ ਵੀ ਸਾਡੇ ਕੋਲੇ ਬੈਚ ਜਿਹੜੇ ਨੇ ਚੱਲ ਰਹੇ ਆ। ਤੇ ਜੇਕਰ ਮੈਂ ਇੱਕ ਬੈਚ ਦੀ ਗੱਲ ਕਰਾਂ ਪੀਐਸ ਟੈਟ ਦੀ, ਕਿਉਂਕਿ ਸੇਮ ਫੀਸ ਹੈ ਪੀਐਸ ਟੈਟ ਵਨ ਪੇਪਰ ਤੇ ਪੀਐਸ ਟੈਟ ਟੂ ਪੇਪਰ ਦੀ। ਸੋ ਤੁਸੀਂ ਮੋਰ ਆਫਰ ਤੇ ਜਾ ਕੇ ਇੰਟਰ ਕੂਪਨ ਕੋਡ ਯੂਜ਼ ਕਰਨਾ ਹੈ Y T twenty two, ਠੀਕ ਹੈ ਜੀ। Y T twenty two apply ਕਰਨ ਤੇ ਤੁਹਾਡਾ ਜਿਹੜਾ ਪ੍ਰਾਈਸ ਹੈ ਇਸ ਦਾ ਵੀ ਘਟ ਜਾਏਗਾ ਦੋ ਹਜ਼ਾਰ ਤਿੰਨ ਸੌ ਨੜਿਨਵੇਂ। ਫਿਰ ਇਸ ਦੇ ਵਿੱਚ ਅਸੀਂ ਸੇਮ ਚੀਜ਼ ਪ੍ਰੋਸੈਸ ਕਰਾਂਗੇ, ਯੂਜ਼ ਕੁਆਇਨਸ ਦੀ ਆਪਸ਼ਨ ਨੂੰ ਬਲੂ ਟਿਕ ਕਰਾਂਗੇ, then ਇਹ ਪ੍ਰਾਈਸ ਹੋਰ ਘਟ ਜਾਏਗਾ। ਸੋ ਪੀਐਸ ਟੈਟ ਵਨ ਪੇਪਰ ਤੇ ਪੀਐਸ ਪੀਐਸ ਟੈਟ ਟੂ ਪੇਪਰ ਦਾ ਪ੍ਰਾਈਸ ਵੀ ਜਿਹੜਾ ਹੈਗਾ ਉਹ ਘਟ ਜਾਏਗਾ। ਇਹ ਟੀਚਰ ਡੇ ਦੇ ਉੱਪਰ ਆਫਰ ਤੁਹਾਨੂੰ ਮਿਲ ਰਿਹਾ ਪਿਆਰੇ ਬੱਚਿਓ। ਜੇਬੀਟੀ ਚੰਡੀਗੜ੍ਹ ਦੀ ਤਿਆਰੀ ਕਰ ਰਹੇ ਹੋ, ਸੇਮ ਪ੍ਰੋਸੈਸ ਇਸ ਦੇ ਲਈ ਵੀ ਆ। ਇਸ ਦੇ ਲਈ ਵੀ ਮੋਰ ਆਫਰ ਤੇ ਜਾ ਕੇ ਤੁਸੀਂ ਇੰਟਰ ਕੂਪਨ ਕੋਡ ਯੂਜ਼ ਕਰਕੇ ਪ੍ਰਾਈਸ ਆਪਣਾ ਘਟਾ ਸਕਦੇ ਹੋ। ਸੋ ਇਹ ਅਧਿਆਪਕ ਦਿਵਸ ਦੇ ਉੱਪਰ ਤੁਹਾਨੂੰ ਅੱਜ ਦਾ ਦਿਨ ਆਫਰ ਮਿਲ ਰਿਹਾ, ਸੋ ਧਿਆਨ ਕਰੋ, ਜਲਦੀ ਜਲਦੀ ਤੁਸੀਂ ਇਸ ਦੇ ਵਿੱਚ ਜਾ ਕੇ ਐਡਮਿਸ਼ਨ ਲੈ ਸਕਦੇ ਹੋ। ਇਸੇ ਤਰੀਕੇ ਦੇ ਨਾਲ ਤੁਸੀਂ ਮਾਸਟਰ ਕੇਡਰ ਤੇ Lecturer Cadre ਦੇ ਨਵੇਂ ਬੈਚ ਜਿਹੜੇ ਬਾਈ ਅਗਸਤ ਤੋਂ ਸ਼ੁਰੂ ਹੋਏ ਆ, ਇਹਨਾਂ ਦੇ ਵਿੱਚ ਵੀ ਜੇਕਰ ਐਡਮਿਸ਼ਨ ਲੈਣਾ ਚਾਹੁੰਦੇ ਹੋ ਤਾਂ ਸੇਮ ਪ੍ਰੋਸੈਸ ਜਾਏਗਾ। ਮਾਸਟਰ ਕੇਡਰ ਪੰਜਾਬੀ ਦੇ ਵਿੱਚ ਮੋਰ ਆਫਰ ਦੇ ਉੱਪਰ ਚਲੇ ਜਾਏਂਗੇ, ਇੰਟਰ ਕੂਪਨ ਕੋਡ ਦੀ ਆਪਸ਼ਨ ਦੇ ਵਿੱਚ Y T twenty two apply ਕਰਾਂਗੇ। ਅਪਲਾਈ ਕਰਨ ਤੇ ਚਾਰ ਹਜ਼ਾਰ ਤਿੰਨ ਸੌ ਚਾਰ ਹਜ਼ਾਰ ਸੱਤ ਸੌ ਨੜਿਨਵੇਂ ਰੁਪਏ ਪ੍ਰਾਈਸ ਰਹਿ ਜਾਏਗਾ। ਬਲੂ ਟਿਕ ਕਰਨ ਦੇ ਉੱਪਰ ਕੁਝ ਸਿੱਕੇ ਪ੍ਰਾਪਤ ਕਰਨ ਦੇ ਨਾਲ ਇਹ ਪ੍ਰਾਈਸ ਹੋਰ ਵੀ ਘਟ ਜਾਏਗਾ। ਖਾਸ ਤੌਰ ਤੇ ਮਾਸਟਰ ਕੇਡਰ ਪੰਜਾਬੀ ਦਾ, Lecturer Cadre ਪੰਜਾਬੀ ਦੇ ਆਪਸ਼ਨ ਤੇ ਅਸੀਂ ਜਾਵਾਂਗੇ, ਮੋਰ ਆਫਰ ਤੇ ਚੱਲ ਜਾਂਗੇ, ਇੰਟਰ ਕੂਪਨ ਕੋਡ ਅਪਲਾਈ ਕਰਾਂਗੇ Y T twenty two, ਅਪਲਾਈ ਕਰਨ ਤੇ ਇਸ ਦਾ ਪ੍ਰਾਈਸ ਛੇ ਹਜ਼ਾਰ ਤਿੰਨ ਸੌ ਨੜਿਨਵੇਂ ਰਹਿ ਜਾਏਗਾ। ਯੂਜ਼ ਕੁਆਇਨਸ ਦੇ ਆਪਸ਼ਨ ਨੂੰ ਬਲੂ ਟਿਕ ਕਰਾਂਗੇ, ਕੁਝ ਸਿੱਕੇ ਮਿਲ ਜਾਣਗੇ ਤੇ ਪ੍ਰਾਈਸ ਇਸ ਦਾ ਹੋਰ ਵੀ ਘਟ ਜਾਏਗਾ। ਸੋ ਇਹ ਖਾਸ ਤੌਰ ਤੇ ਅਧਿਆਪਕ ਦਿਵਸ ਦੇ ਉੱਪਰ ਤੁਹਾਨੂੰ ਆਫਰ ਮਿਲ ਰਿਹਾ। ਪੰਜਾਬ ਦੇ ਵਿੱਚ ਜਿੰਨੇ ਵੀ ਟੀਚਿੰਗ ਦੇ ਨਾਲ ਸੰਬੰਧਿਤ ਬੈਚ ਨੇ Adda two four seven ਦੀ ਐਪ ਦੇ ਉੱਪਰ ਚੱਲ ਰਹੇ ਆ। ਸੋ ਇਹਨਾਂ ਦੇ ਵਿੱਚ ਲਾਈਵ ਪਲੱਸ ਰਿਕਾਰਡਡ ਕਲਾਸਾਂ ਤੁਹਾਨੂੰ ਪ੍ਰਾਪਤ ਹੋਣਗੀਆਂ, ਹਰ ਕਲਾਸ ਦੇ ਨਾਲ ਪੀਡੀਐਫ ਪ੍ਰਾਪਤ ਹੋਏਗੀ। ਤੁਸੀਂ ਫ੍ਰੀ ਗਾਈਡੈਂਸ ਚਾਹੁੰਦੇ ਹੋ ਤਾਂ ਤੁਸੀਂ Y T twenty two coupon code use ਕਰਿਓ ਤੇ ਨਾਲ ਹੀ ਤੁਸੀਂ ਮੇਰੇ ਟੈਲੀਗ੍ਰਾਮ ਦੇ ਉੱਪਰ ਜੁੜ ਸਕਦੇ ਹੋ। ਟੈਲੀਗ੍ਰਾਮ ਦਾ ਨਾਮ ਹੈ ਜੀ ਪੰਜਾਬੀ ਬਾਏ Manpreet Ma'am. ਸੋ ਇਸ ਟੈਲੀਗ੍ਰਾਮ ਦੇ ਉੱਪਰ ਜੁੜ ਕੇ ਤੁਸੀਂ ਹਰ ਕਲਾਸ ਦਾ ਲਿੰਕ ਵੀ ਪ੍ਰਾਪਤ ਕਰ ਸਕਦੇ ਹੋ, ਕਲਾਸ ਦੀ ਪੀਡੀਐਫ ਪ੍ਰਾਪਤ ਕਰ ਸਕਦੇ ਹੋ ਤੇ ਇਸ ਤੋਂ ਬਿਨਾਂ ਹੋਰ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਇਸ ਟੈਲੀਗ੍ਰਾਮ ਦੇ ਉੱਪਰ ਜੁੜ ਸਕਦੇ ਹੋ। ਸੋ ਉਮੀਦ ਹੈ ਕਿ ਇਹ ਜਾਣਕਾਰੀ ਤੁਹਾਡੇ ਤੱਕ ਸਾਰਥਕ ਰੂਪ ਵਿੱਚ ਪਹੁੰਚੀ ਹੋਣੀ ਹੈ ਤੇ ਤੁਸੀਂ ਆਪਣੇ ਦੋਸਤ, ਮਿੱਤਰ, ਭੈਣਾਂ, ਭਰਾਵਾਂ ਤੱਕ ਵੀ ਇਸ ਜਾਣਕਾਰੀ ਨੂੰ ਜ਼ਰੂਰ ਸ਼ੇਅਰ ਕਰੋਗੇ ਜੀ। ਸੈਸ਼ਨ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।